ਪਰ ਵੇਖੋ, ਇਹਦੇ ਵਿੱਚ
ਕੈਲੰਡਰ ਅੱਜ ਪਹਿਲਾ ਚਾਂਸ ਹੋਇਆ ਦੱਸਦੇ ਵੀ 25 ਦਸੰਬਰ ਵਾਲੇ ਦਿਨ ਜਾਰੀ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਵੱਲੋਂ ਸੂਬਾ ਕਮੇਟੀ ਦਾ ਔਰ ਸਾਰੇ ਆਪਣੇ ਬਿਜਲੀ ਬੋਰਡ ਵਾਸਤੇ ਜਿਹੜਾ ਸਾਲ 2026 ਦਾ ਕੈਲੰਡਰ ਆ, ਅੱਜ ਬਟਾਲਾ ਕਲੱਬ ਵਿਖੇ ਜਾਰੀ ਕਰ ਰਹੇ ਆ। ਇਹ ਗੱਲ ਤੁਹਾਡੀ ਬਿਲਕੁਲ ਠੀਕ ਔਰ ਸੱਚਾਈ ਆ ਕਿ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਜਨਵਰੀ ਚੜ੍ਹਨ ਤੋਂ ਪਹਿਲਾਂ ਇੱਕ ਦਿਨ ਜਿਹੜਾ ਅਸੀਂ 31 ਦਸੰਬਰ ਨੂੰ ਇਹ ਕੈਲੰਡਰ ਜਾਰੀ ਕਰ ਰਹੇ ਹਾਂ। ਨਹੀਂ ਤੇ ਸਾਥੀਆਂ ਦੇ ਤੁਸੀਂ ਅੰਦਰ ਸੁਣਿਆ ਹੋਵੇਗਾ, ਕਈ ਵਾਰੀ ਅੱਧ ਜਨਵਰੀ ਲੰਘਿਆ, ਕਈ ਵਾਰੀ ਜਨਵਰੀ ਵੀ ਲੰਘ ਜਾਂਦੀ ਹੁੰਦੀ ਸੀ। ਪਰ ਇਹ ਹੁਣ ਸਮੇਂ ਦੇ ਨਾਲ ਨਾਲ ਜੋ ਕਿ ਕਾਫੀ ਅਪਡੇਸ਼ਨ ਆਈ ਆ ਔਰ ਸਾਡਾ ਕੈਲੰਡਰ ਜਿਹੜਾ ਉਹ ਤਿਆਰ ਹੋ ਕੇ ਸਾਨੂੰ ਮਿਲ ਗਿਆ ਔਰ ਅੱਜ ਅਸੀਂ 31 ਦਸੰਬਰ ਨੂੰ ਕੈਲੰਡਰ ਜਾਰੀ ਕਰ ਰਹੇ ਹਾਂ ਤਾਂ ਕਿ 1 ਤਰੀਕ ਨੂੰ ਜਿਹੜਾ ਸਮੁੱਚੇ ਦਫ਼ਤਰਾਂ ਦੇ ਵਿੱਚ ਪੰਜਾਬ ਰਾਜ ਬਿਜਲੀ ਬੋਰਡ ਵੱਲੋਂ ਜਾਰੀ ਕੀਤਾ ਇਹ ਕੈਲੰਡਰ, ਜਿੱਥੇ ਸਾਡੇ ਬਹੁਤ ਹੀ ਮੁਕੱਦਸ ਅਸਥਾਨ ਸ਼੍ਰੀ ਹਰਮੰਦਰ ਸ਼੍ਰੀ ਦਰਬਾਰ ਸਾਹਿਬ ਜੀ ਦੀ ਫੋਟੋ ਜਿਹੜੀ ਉਹਦੇ ਉੱਤੇ ਲਾਈ ਆ। ਸਾਡੀ ਹਰ ਸਾਲ ਫੋਟੋ ਜਿਹੜੀ ਆ ਉਹ ਇਸੇ ਤਰ੍ਹਾਂ ਲੱਗਦੀ ਆ। ਅਸੀਂ ਕਦੀ ਵੀ ਆਪਣੇ ਜਥੇਬੰਦੀ ਦੇ ਆਗੂਆਂ ਦੀ ਜਾਂ ਆਪਣੀਆਂ ਫੋਟੋਆਂ ਕੈਲੰਡਰ ਤੇ ਨਹੀਂ ਲਾਉਂਦੇ। ਅਸੀਂ ਗੁਰੂ ਮਹਾਰਾਜ ਨੂੰ ਸਮਰਪਿਤ ਹੋ ਕੇ ਤੇ ਇਹ ਕੈਲੰਡਰ ਜਾਰੀ ਕਰਦੇ ਆ। ਤੇ ਅਸੀਂ ਇੱਕ ਅੰਗਰੇਜ਼ੀ ਕੈਲੰਡਰ ਦੇ ਨਾਲ ਚੱਲਦੇ ਆ, ਕਿਉਂਕਿ ਸਾਡਾ ਜਿਹੜਾ ਸਰਵਿਸ ਮੈਟਰ ਅੰਗਰੇਜ਼ੀ ਕੈਲੰਡਰ ਨਾਲ ਚੱਲਦਾ। ਉੱਥੇ ਸਮਾਜ ਦੇ ਵਿੱਚ ਸਾਨੂੰ ਦੇਸੀ ਮਹੀਨੇ ਚੇਤ, ਵਿਸਾਖ, ਜੇਠ, ਹਾੜ, ਪੋਹ, ਮਾਘ, ਅੱਸੂ, ਕੱਤਾ, ਸਾਰੇ ਉਹਨਾਂ ਦਾ ਨਾਲ ਚੱਲਣਾ ਪੈਂਦਾ। ਔਰ ਸਾਡੀਆਂ ਤਰੀਕਾਂ, ਪੁੰਨਿਆ, ਸੰਗਰਾਂਦ, ਮੱਸਿਆ, ਉਹਦਾ ਵੀ ਅਸੀਂ ਵਰਣਨ ਵਿੱਚ ਕਰਦੇ ਹਾਂ, ਤਾਂ ਕਿ ਸਾਡੇ ਜਿਹੜੇ ਤਿਉਹਾਰ ਨੇ, ਸਾਡੇ ਖਾਸ ਕਰਕੇ ਪੰਜਾਬ 'ਚ ਤਿਉਹਾਰ ਮਨਾਏ ਜਾਂਦੇ ਆ, ਉਹਨਾਂ ਨੂੰ ਵੀ ਜਿਹੜਾ ਵਾ ਵਿੱਚ ਮੈਂਸ਼ਨ ਕੀਤਾ ਜਾਵੇ, ਤਾਂ ਕਿ ਸਾਡੇ ਸਾਥੀ ਜਿਹੜੇ ਆ ਉਹਨਾਂ ਤਿਉਹਾਰਾਂ ਨੂੰ ਵੀ ਇਹਦੇ ਤੋਂ, ਕੈਲੰਡਰ ਤੋਂ ਵੇਖ ਕੇ ਜਿਹੜਾ ਉਹਦੇ ਮੁਤਾਬਕ ਆਪਣਾ ਪ੍ਰੋਗਰਾਮ ਬਣਾ ਸਕਣ। ਇਸ ਕਰਕੇ ਅਸੀਂ ਦੇਸੀ ਮਹੀਨਿਆਂ ਨੂੰ ਵੀ ਵਿੱਚ ਰੱਖਦੇ ਹਾਂ।
ਇਹ ਕਿਹੜੀ ਕਿਹੜੀ ਜਥੇਬੰਦੀ ਅੱਜ ਹਾਜ਼ਰ ਹੋਈ ਹੈ ਸਰ?
ਸਾਡੀ ਇੱਕੋ ਜਥੇਬੰਦੀ ਆ ਜੀ, ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ, ਜਿਹਦਾ ਰਜਿਸਟਰਡ ਨੰਬਰ 8 ਆ। ਇਹ ਪਹਿਲਾਂ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ, ਹੁਣ ਪਾਵਰਕਾਮ ਤੇ ਟਰਾਂਸਕੋ ਦੇ ਨਾਂ ਹੇਠ ਜਿਹੜੀ ਇਹ ਜਥੇਬੰਦੀ ਜਾਣੀ ਜਾਂਦੀ ਹੈ।
ਤੇ ਇੱਕ ਹੋਰ ਜਾਰੀ ਕੀਤਾ, ਇਹਦੇ ਬਾਰੇ ਦੱਸ ਦਿਓ।
ਅੱਜ ਦਾ ਕੈਲੰਡਰ ਪੰਜਾਬ ਰਾਜ ਬਿਜਲੀ ਬੋਰਡ ਕਰਮਚਾਰੀ ਦਲ ਵੱਲੋਂ ਇਤਿਹਾਸਕ ਦਿਨ ਹੈ, ਜਿਹੜਾ 31 ਦਸੰਬਰ ਨੂੰ ਸਾਡੀ ਸਾਰੀ ਸਰਵਿਸ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਜਥੇਬੰਦੀਆਂ ਵੱਲੋਂ ਜਿਹੜਾ ਕੈਲੰਡਰ ਆ, ਦਸੰਬਰ ਦੇ ਵਿੱਚ ਹੀ ਜਾਰੀ ਕਰ ਦਿੱਤਾ ਗਿਆ। ਇਸ ਕੈਲੰਡਰ ਦੀ ਵਿਸ਼ੇਸ਼ਤਾ ਹੈ, ਇਹ ਧਾਰਮਿਕ ਤੌਰ ਤੇ ਜਾਣਿਆ ਜਾਂਦਾ ਕੈਲੰਡਰ ਹੈ। ਇਹਦੇ ਵਿੱਚ ਕਿਸੇ ਮਨੁੱਖ ਦੀ ਫੋਟੋ ਨਹੀਂ ਲਾਈ ਜਾਂਦੀ, ਸ੍ਰੀ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਦੀ ਫੋਟੋ ਲਗਾਈ ਜਾਂਦੀ ਹੈ। ਉਹਦੇ ਨਾਲ ਜਿਸ ਤਰ੍ਹਾਂ ਦੇਸੀ ਮਹੀਨੇ ਸਾਡੇ ਚੇਤ, ਵਿਸਾਖ, ਜੇਠ, ਹਾੜ, ਉਹਨਾਂ ਦੀ ਗਿਣਤੀ ਨਾਲ ਕੀਤੀ ਜਾਂਦੀ ਹੈ। ਸੰਗਰਾਂਦ, ਮੱਸਿਆ, ਪੁੰਨਿਆ ਨੂੰ ਨਾਲ ਸ਼ਾਮਲ ਕੀਤਾ ਜਾਂਦਾ, ਤਾਂ ਕਿ ਸਾਡੇ ਬਹੁਤ ਇਤਿਹਾਸਕ ਦਿਨ ਜਿਹੜੇ ਆ, ਇਹਨਾਂ ਦਿਨਾਂ ਦੇ ਨਾਲ ਜੁੜੇ ਹੁੰਦੇ ਆ। ਉਹ ਸਾਰੇ ਇਤਿਹਾਸਕ ਦਿਨ ਸਾਨੂੰ ਘਰ ਬੈਠਿਆਂ ਪਤਾ ਲੱਗ ਜਾਂਦਾ, ਅੱਜ ਮੱਸਿਆ ਹੈ, ਅੱਜ ਸੰਗਰਾਂਦ ਹੈ, ਅੱਜ ਪੁੰਨਿਆ ਹੈ, ਅੱਜ ਕਿਹੜਾ ਇਤਿਹਾਸਕ ਦਿਹਾੜਾ। ਜਿਸ ਤਰ੍ਹਾਂ ਪੋਹ ਸੁਦੀ ਸੱਤਵੀਂ ਦਾ ਜਾਂ ਜਿਹੜੇ ਵੀ ਇਤਿਹਾਸਕ ਦਿਹਾੜੇ ਸਾਡੇ, ਉਹ ਬਿਕਰਮੀ ਕੈਲੰਡਰ ਦੇ ਨਾਲ ਚੱਲਦੇ ਆ, ਉਹਨਾਂ ਦਾ ਅਸੀਂ ਇੱਥੋਂ ਲਾਹਾ ਲੈਂਦੇ ਆ। ਇਹ ਸਾਨੂੰ ਬਹੁਤ ਵਿਸ਼ੇਸ਼ ਤੌਰ ਤੇ ਸਾਨੂੰ ਜਿਹੜਾ ਹੈ, ਇਹਦੇ ਤੋਂ ਜਾਣਕਾਰੀ ਮਿਲਦੀ ਹੈ।
ਦੱਸੋ ਆਪਣਾ ਕੀ ਅਹੁਦਾ?
ਦਾਸ ਦਿਲਬਾਗ ਸਿੰਘ ਬੁੱਟਰ, ਸਰਕਲ ਪ੍ਰਧਾਨ, ਕਰਮਚਾਰੀ ਦਲ ਗੁਰਦਾਸਪੁਰ। ਅਸੀਂ ਧੰਨਵਾਦੀ ਹਾਂ ਸਾਡੇ ਸੂਬਾ ਪ੍ਰਧਾਨ ਜੀ ਸਰਦਾਰ ਵੇਲ ਸਿੰਘ ਜੀ ਸਹਾਇਪੁਰ ਸਾਹਿਬ ਦਾ ਕਿ ਜਿਨ੍ਹਾਂ ਨੇ ਅੱਜ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਜਿਹੜਾ ਇਹ ਕੈਲੰਡਰ ਇੱਥੇ ਜਾਰੀ ਕੀਤਾ। ਔਰ ਅਸੀਂ ਇੱਥੇ ਬਟਾਲੇ ਦੇ ਵਿੱਚ ਸਾਰੇ ਕਰਮਚਾਰੀ ਦਲ ਦੇ ਸੀਨੀਅਰ ਲੀਡਰਸ਼ਿਪ, ਪੰਜਾਬ ਦੀ ਲੀਡਰਸ਼ਿਪ ਜਿਹੜੀ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਔਰ ਮਹਾਰਾਜ ਅਗਾੜੀ ਅਰਦਾਸ ਬੇਨਤੀ ਕਰਦੇ ਹਾਂ ਕਿ ਕਰਮਚਾਰੀ ਦਲ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਮਿਲੇ। ਔਰ ਇਸੇ ਤਰ੍ਹਾਂ ਹੀ ਸਰਦਾਰ ਵੇਲ ਸਿੰਘ ਸਹਾਇਪੁਰ ਸਾਹਿਬ ਦੀ ਜਿਹੜੀ ਆ ਉਹ ਚੜ੍ਹਦੀ ਕਲਾ ਦੀ ਅਰਦਾਸ ਕਰਨੇ ਆ ਕਿ ਉਹ ਜਥੇਬੰਦੀ ਦੀ ਵੱਧ ਤੋਂ ਵੱਧ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।